ਐ ਮੇਰਾ ਨਾਮ ਪਪਿੰਦਰ ਸਿੰਘ ਜੇ ਆ ਮੇਰਾ ਬੱਚਾ ਜੇ ਮੈਰੀ ਗੋਲਡ ਸਕੂਲੇ ਪੜਦਾ ਵਾ ਉਹਦੇ ਪ੍ਰਿੰਸੀਪਲ ਨੇ ਰਮੇਂਦਰ ਸੰਧੂ ਨੇ ਆ ਮੈਂ ਉਹਤੇ ਡਰਾਈਵਰਾਂ ਨੇ ਰਲ ਕੇ 6-7 ਡਰਾਈਵਰਾਂ ਨੇ ਬੱਚੇ ਨੂੰ ਫੜਿਆ ਵਾ ਤੇ ਪ੍ਰਿੰਸੀਪਲ ਨੇ ਕੁੱਟਿਆ ਆ ਵੇਖੋ ਉਹਦਾ ਕੀ ਹਾਲ ਬਣਾਇਆ ਵਾ ਆ ਕੁੱਟ-ਕੁੱਟ ਕੇ ਪੂਰਾ ਨੀਲਾ ਕੀਤਾ ਪਿਆ ਵਾ ਤੇੜ ਚ ਲੱਤਾਂ ਮਾਰੀਆਂ ਨਲਾਂ ਚ ਲੱਤ ਵੱਜੀ ਆ ਬੱਚੇ ਦੇ ਪਿਸ਼ਾਬ ਨਹੀਂ ਉਤਰਨ ਡਿਆ ਬੱਚਾ ਪਿਸ਼ਾਬ ਕਰਨ ਜਾਂਦਾ ਤੇ ਚੀਕਾਂ ਮਾਰਦਾ ਜ਼ੋਰ-ਜ਼ੋਰ ਨਾਲ ਰੋਂਦਾ ਵਾ ਕਿ ਮੇਰੇ ਪਿਸ਼ਾਬ ਨਹੀਂ ਉਤਰਦਾ ਪੀੜ ਹੁੰਦੀ ਆ ਤੇ ਬਾਕੀ ਆ ਅੱਖ ਦੇ ਅੱਖ ਸੁਜੀ ਪਈ ਆ ਅੱਖ ਦੇ ਉੱਤੇ ਵੇਖ ਲੋ ਸਾਪ ਦਾ ਨਿਸ਼ਾਨ ਪੂਰਾ ਪਿਆ ਉਹਦੀ ਦਾ ਤੇ ਆ ਟੇੜ ਚ ਲੱਤਾਂ ਮਾਰੀਆਂ ਤੇ ਇੱਕ ਵੀ ਸੁਜੀ ਪਈ ਆ ਬੱਚੇ ਦੀ ਬੱਚੇ ਦਾ ਬੁਰਾ ਹਾਲ ਕੀਤਾ ਪਿਆ ਇਦਾਂ ਦੇ ਕੋਈ ਜਾਨਵਰ ਨੂੰ ਵੀ ਨਹੀਂ ਕੁੱਟਦਾ ਜਿੱਦਾਂ ਇਹਦੇ ਪ੍ਰਿੰਸੀਪਲ ਨੇ ਕੁੱਟਿਆ ਜੇ ਇਹਨੂੰ ਤੇ ਮੈਨੂੰ ਇਹਦਾ ਅਨਸਾਫੀ ਦਾ ਰਾਜੇ ਦਵਿੰਦਰਜੀਤ ਸਿੰਘ ਕਿ ਕਿਸ ਸੁਨੇਹੇ ਪਾ ਚੱਲ ਬਾਕੀ ਆਂ ਅਹੀਂ ਤੇ ਘਰ ਨੂੰ ਡੇ ਹਨ ਪੇਪਰ ਦੇ ਕੇ ਬਸ ਦੇ ਲਾਗੋ ਕੱਢਿਆ ਤੇ ਬਸ ਵਾਲਾ ਸਾਡੇ ਉੱਤੇ ਜਿਹੜਾ ਤੇ ਲਗਾਏ ਬਸ ਤੇ ਬਸ ਵਾਲੇ ਨੇ ਇੰਨੀ ਗੱਲ ਕਹੀ ਕਿ ਧਿਆਨ ਨਾਲ ਚਲਾਓ ਦੀਦਾਣੀ ਆ ਤੇ ਬਸ ਵਾਲੇ ਨੇ ਸਕੂਲੇ ਜਾ ਕੇ ਪ੍ਰਿੰਸੀਪਲ ਨੂੰ ਕਿ ਝੂਠੀ ਝੂਠੀ ਸ਼ਿਕਾਇਤ ਲਾਈ ਸਾਡੀ ਸਕੂਲ ਦੀ ਬਸ ਸੀ ਸਕੂਲ ਜਾ ਕੇ ਝੂਠੀ ਸ਼ਿਕਾਇਤ ਲਾਈ ਕਿ ਇਹ ਕਹਿੰਦੇ ਕਿ ਤੇਰੇ ਨਾਲ ਵੇਖਣਾ ਵਾ ਮੈਨੂੰ ਖਲਾੜਿਆ ਵਾ ਇਹਨਾਂ ਨੇ ਅਸੀਂ ਉਹਨੂੰ ਕੁਝ ਕਿਹਾ ਨਹੀਂ ਬਸ ਇੰਨੀ ਗੱਲ ਕਹੀ ਕਿ ਧਿਆਨ ਨਾਲ ਚਲਾਓ ਤੇ ਪ੍ਰਿੰਸੀਪਲ ਸਰ ਨੇ ਉਹਨੂੰ ਝੂਠਾ ਝੂਠਾ ਮੈਸੇਜ ਕਰਵਾ ਕੇ ਸਕੂਲੇ ਬੁਲਾਇਆ ਕਿ ਤੁਹਾਡਾ ਪ੍ਰੈਕਟੀਕਲ ਹੋਣਾ ਵਾ ਕੰਪਿਊਟਰ ਦਾ ਵਾਈਵਾ ਹੋਣਾ ਵਾ ਕੋਈ ਪ੍ਰੈਕਟੀਕਲ ਨਹੀਂ ਹੋਇਆ ਤੇ ਪ੍ਰਿੰਸੀਪਲ ਸਰ ਨੇ ਬੜਾ ਕੁੱਟਿਆ। ਕਿ ਪ੍ਰਿੰਸੀਪਲ ਨੇ ਦੇ ਨਾਲ ਡਰਾਈਵਰਾਂ ਨੇ ਫੜ ਕੇ ਕੁੱਟਿਆ ਜੇ। ਮੇਰੇ ਨਣਾ 'ਚ ਲੱਤਾਂ ਮਾਰੀਆਂ ਜੇ ਮੇਰੀ ਛਾਤੀ ਤੇ ਲੱਤਾਂ ਮਾਰੀਆਂ। ਤੇ ਮੇਰੇ ਪਿੱਛੇ ਲੱਕ ਦੇ ਵਿੱਚ ਛੋਟੀਆਂ ਮਾਰੀਆਂ ਜੇ। ਆਹ ਵੇਖੋ। ਇਹ ਪੇਪਰ ਤੋਂ ਪਹਿਲਾਂ ਕੁੱਟ ਮਾਰ ਕੀਤੀ ਗਈ ਜੇ ਤੇ ਕੁੱਟ ਕੇ ਫਿਰ ਪੇਪਰ ਦੇਣ ਖਲਾਇਆ। ਮੇਰਾ ਨਾਮ ਭਪਿੰਦਰ ਸਿੰਘ ਆ ਜੀ। ਇਹ ਮੇਰਾ ਬੱਚਾ ਵਾ। ਪੋਤੇਆ ਮੇਰਾ ਅਲੀਵਾਲ ਪਿੰਡ ਦਾ ਮੈਰੀਗੋਲਡ ਸਕੂਲ ਦੇ ਵਿੱਚ ਮਾਮਲਾ ਬੱਸ ਵਾਲੇ ਦਾ ਹੈਗਾ ਕੁਝ ਬੱਸ ਵਾਲੇ ਇੱਕੋ ਸਾਈਡ ਸੌਟ ਦਬਾਈਆ ਤੇ ਨਾ ਬੱਚੇ ਨੇ ਕਿਹਾ ਵਾ ਕਿ ਤੇ ਕਿ ਵੀ ਇੱਕੇ ਚਲਾ ਤੇ ਉਹਨੇ ਆ ਕੇ ਪ੍ਰਿੰਸੀਪਲ ਨੂੰ ਕੋ ਹੋਰ ਦੱਸਿਆ ਵਾ ਕੋ ਝੂਠ ਦੱਸਿਆ ਵਾ ਤੇ ਪ੍ਰਿੰਸੀਪਲ ਨੇ ਮੈਸੇਜ ਝੂਠਾ ਕਰ ਲਿਆ ਵਾ ਕਿ ਪ੍ਰੈਕਟੀਕਲ ਹੋਣਾ ਵਾ ਆਵਾਇਲ ਦਾ ਤੇ ਕੰਪਿਊਟਰ ਦਾ ਤੇ ਉਹ ਬੱਚੇ ਸਕੂਲੇ ਆਉਣਗੇ ਪ੍ਰੈਕਟੀਕਲ ਕਰਨਗੇ ਤੇ ਗਾਂ ਪੇਪਰਾਂ 'ਚ ਬੈਨ ਦੇਣਾ ਵਾ ਸੈਂਟਰ ਦੇ ਵਿੱਚ ਨਹੀਂ ਤੇ ਬੈਨ ਨਹੀਂ ਦੇਣਾ ਐਦਾਂ ਕਹਿ ਕੇ ਬੱਚਿਆਂ ਨੂੰ ਸੱਦਿਆ ਵਾ ਤੇ ਬੱਚੇ ਨੂੰ ਸਕੂਲੇ ਜਾਂਦੇ ਨੂੰ ਉਹਨਾਂ ਕਮਰੇ ਦੇ ਵਿੱਚ ਵਾਰ ਕੇ ਤੇ ਬਹੁਤ ਬੁਰੀ ਤਰ੍ਹਾਂ ਕੁੱਟਿਆ ਵਾ ਐਦਾਂ ਕੋਈ ਜਾਨਵਰ ਵੀ ਨਹੀਂ ਕੁੱਟਦਾ ਪਹਿਲੋਂ ਇਹਨੂੰ ਕੁੱਟਿਆ ਵਾ ਮੁੰਡਿਆਂ ਦੀ ਕਲਾਸ ਦੇ ਵਿੱਚ ਉਹਦੇ ਫਿਰ ਇਹਨੂੰ ਧੂਕੇ ਕੁੜੀਆਂ ਦੀ ਕਲਾਸ ਦੇ ਵਿੱਚ ਖੜਿਆ ਕੁੜੀਆਂ ਦੇ ਸਾਹਮਣੇ ਕੁੰਡੀ ਲਾ ਕੇ ਇਹਨੂੰ ਕੁੱਟਿਆ ਵਾ 6-7 ਡਰਾਈਵਰ ਹੀ ਗਏ ਉਹਨਾਂ ਨੇ ਇਹਦੀਆਂ ਬਾਹਾਂ ਫੜੀਆਂ ਵਾ ਤੇ ਉਹਨੇ ਇਹਦੇ ਢੇੜ ਚ ਲੱਤਾਂ ਮਾਰੀਆਂ ਇਹਦੇ ਮੂਹ ਤੇ ਮੁਕੀਆਂ ਮਾਰੀਆਂ ਅੱਖ ਦੇ ਮੋੜ ਤੇ ਆਵਾ ਇੱਕ ਦੇ ਸੋਜ ਪਈ ਆ ਤੇ ਪਿੰਡੇ ਦੇ ਵਿੱਚ ਪਤਾ ਨਹੀਂ ਕਿੰਨਾ ਕੁ ਮਾਰਿਆ ਵਾ ਲਾਸ਼ਾਂ ਪਈਆਂ ਸਾਰੇ ਪਿੰਡੇ ਦੇ ਵਿੱਚ ਇਹ ਬਹੁਤ ਬੁਰੀ ਤਰ੍ਹਾਂ ਇਹਨੂੰ ਬੱਚੇ ਨੂੰ ਮਾਰਿਆ ਵਾ ਇਹ ਐਵੇਂ ਪੜਦੇ ਰਹੇ ਆ ਸਕੂਲਾਂ ਦੇ ਵਿੱਚ ਅਸੀਂ ਤੇ ਕਦੀ ਕੋਈ ਇਹੋ ਜਿਹਾ ਪ੍ਰਿੰਸੀਪਲ ਵੇਖਿਆ ਨਹੀਂ ਨਾ ਹੀ ਕਦੀ ਸੁਣਿਆ ਹੀ ਆ ਕਿ ਇਹ ਕੋਈ ਤਰੀਕਾ ਬਣਾਉਂਦਾ ਬੱਚੇ ਵਿਗੜੇ ਨੇ ਮੈਨੂੰ ਬੱਚੇ ਵਿਗੜੇ ਤੇ ਯਾਦ ਨਹੀਂ ਮੈਨੂੰ ਇਹ ਪ੍ਰਿੰਸੀਪਲ ਵਿਗੜਿਆ ਯਾਦ ਆਉਦਾ ਵਾ ਇਹ ਪ੍ਰਿੰਸੀਪਲ ਨੇ ਬਹੁਤ ਬੁਰੀ ਕੀਤੀ ਆ ਇਦਾਂ ਕੋਈ ਬੱਚੇ ਨੂੰ ਕੁੜਦਾ ਨਹੀਂਗਾ ਅੱਜਕੱਲ ਤਾਂ ਕੋਈ ਬੱਚੇ ਨੂੰ ਕੁੱਟਣ ਦਾ ਇਹ ਰਿਵਾਜ ਹੈ ਨਹੀਂ ਪਹਿਲੀ ਗੱਲ ਤੇ ਕਾਨੂੰਨ ਬਣੇ ਪਏ ਆ ਮੈਂ ਆਪਣੇ ਬੱਚੇ ਦਾ ਇਨਸਾਫ ਚਾਹੁੰਨਾ ਜੀ ਮੈਨੂੰ ਇਨਸਾਫ ਮਿਲੇ ਜਿੱਦਾਂ ਦੀ ਉਹਨੇ ਮੇਰੇ ਬੱਚੇ ਦੀ ਹਾਲਤ ਕੀਤੀ ਹੈ ਮੈਂ ਤੋਂ ਦੇਖੀ ਨਹੀਂ ਜਾਣਦੀ ਭਾਈ ਕਨੋਨੀਕਲ ਕਰਵਾਇਆ ਹਾਂਜੀ ਮੈਡੀਕਲ ਕਰਾਇਆ ਜੀ ਚੌਂਗੀ ਚੱਲੇ ਆ ਜੀ ਰਿਪੋਰਟ ਦੇਣ ਜਿਹੜੀ ਐ ਮਾਰਕਾਇ ਦੀ ਗੱਲ ਆ ਉਹ ਵੈਸੇ ਬਿਲਕੁਲ ਇਸ ਤਰ੍ਹਾਂ ਮੈਂ ਪੂਰੀ ਤਰ੍ਹਾਂ ਉਹਨਾਂ ਸਹਿਮਤ ਨਹੀਂ ਆ ਹਾਂ ਇੱਕ ਅੱਧਾ ਬੱਚੇ ਤੇ ਥੱਪੜ ਇੱਕ ਤੋਂ ਲੱਗੇ ਹੋਣ ਤੇ ਮੈਂ ਉਹ ਕਹਿ ਸਕਦਾ ਉਹਦੇ ਪਿੱਛੇ ਬਹੁਤ ਵੱਡਾ ਕਾਰਨ ਸੀ ਇਹ ਤਿੰਨ ਬੱਚਿਆਂ ਨੇ ਉਸ ਤੋਂ 2 ਦਿਨ ਪਹਿਲਾਂ ਤਿੰਨ ਬੱਚਿਆਂ ਨੇ ਇਹਨਾਂ ਨੇ ਸਾਡੇ ਸਕੂਲ ਦੇ ਬੱਚੇ ਸੀ ਤਨੋਂ ਉਹਨਾਂ ਨੇ ਬੱਸ ਨੂੰ ਪਹਿਲਾਂ ਅੱਗੇ ਪਿੱਛੇ ਕਰਦੇ ਰਹੇ ਓਵਰਟੇਕ ਕਰਦੇ ਰਹਿਆ ਫਿਰ ਬੱਸ ਦੇ ਡਰਾਈਵਰ ਨੂੰ ਰੋਕੇ ਉਹਦੇ ਗੱਲ ਪੈਣ ਦੀ ਕੋਸ਼ਿਸ਼ ਕੀਤੀ ਆ ਉਹਨੂੰ ਕਿਹਾ ਗਿਆ ਵੀ ਤੈਨੂੰ ਬੱਸ ਨਹੀਂ ਚਲਾਉਣੀ ਆਉਂਦੀ ਉਸ ਤੋਂ ਬਾਅਦ ਤੋਂ ਮੈਂ ਉਹਦੇ ਉਹਨਾਂ ਦੇ ਜਿਹੜੇ ਕੋਈ ਨੌਨ ਸੀ ਜਿਹੜੇ ਉਹਨਾਂ ਦੇ ਕੋਈ ਨੌਨ ਸੀ ਮੈਂ ਉਹਨਾਂ ਨੂੰ ਫੋਨ ਤੇ ਅ ਬੱਚੇ ਦੀ ਸ਼ਿਕਾਇਤ ਕੀਤੀ ਆ ਕਿ ਤੁਹਾਡਾ ਬੱਚਾ ਉਹ ਬੱਚੇ ਨੇ ਆ ਹਰਕਤ ਕੀਤੀ ਆ ਪਰ ਦੋ ਦਿਨਾਂ ਵਿੱਚ ਪੇਰੈਂਟਸ ਨੇ ਮੇਰੇ ਤੱਕ ਕੋਈ ਪਹੁੰਚ ਨਹੀਂ ਕੀਤੀ ਪੇਰੈਂਟ ਦਾ ਫਰਜ਼ ਪੈਂਦਾ ਸੀ ਮੇਰੇ ਤੱਕ ਆਉਂਦੇ ਕੋ ਬੱਚੇ ਦੀ ਆਪਣੀ ਦੀ ਜੇ ਗਲਤੀ ਸੀ ਉਹਦੀ ਗੱਲ ਉਹਦੀ ਗਲਤੀ ਮਨਵਾਉਂਦੇ ਇਸੇ ਗੱਲ ਅੱਗੇ ਪਾਸੇ ਵਧਾਉਂਦੇ ਆ ਪਰ ਪੇਰੈਂਟਸ ਨੇ باوجود ਇਸਤੇ ਕਿ ਮੇਰੇ ਤੱਕ ਕੋਈ ਸੰਪਰਕ ਨਹੀਂ ਕੀਤਾ ਉਦੋਂ ਬਾਅਦ ਜਦੋਂ ਪਰਸੋਂ ਪੇਪਰ ਤੋਂ ਪਹਿਲਾਂ ਬੱਚੇ ਸਕੂਲ ਆਏ ਆ ਪਹਿਲਾਂ ਕਿ ਪਾਰਵਲ ਸੈਂਟਰ ਇਹਨਾਂ ਦਾ ਉਦੋਂ ਬੱਚਿਆਂ ਨੂੰ ਮੈਂ ਤਿੰਨਾਂ ਨੂੰ ਕਿਹਾ ਕਿ ਤੁਸੀਂ ਉੱਧਰ ਗਏ ਸੀ ਦੋਨੋਂ ਬੱਚੇ ਮੰਨ ਗਏ ਕਿ ਅਸੀਂ ਗਏ ਸੀ ਸਾਡੀ ਗਲਤੀ ਸੀ ਦੋਨੋਂ ਬੱਚਿਆਂ ਨੂੰ ਵੀ ਮੈਂ ਚਲੋ ਥੋੜਾ ਬਹੁਤ ਡਾਂਟਿਆ ਕੋਈ ਇੱਕ ਅਦਾ ਥੱਪੜ ਲੱਗ ਗਿਆ ਉਹ ਹਲਕਾ ਜਿਹਾ ਹੀ ਕਈ ਵਾਰੀ ਆਪਾਂ ਨਾਮ ਵਾਸਤੇ ਕਰਦੇ ਹਾਂ ਉਹ ਬੱਚਿਆਂ ਨੇ ਉਸੇ ਵੇਲੇ ਆਪਣੀ ਗਲਤੀ ਫੀਲ ਕਰ ਲਈ ਮੰਨ ਲਈ ਕਿ ਠੀਕ ਆ ਸਾਡੀ ਗਲਤੀ ਹੈ ਗਏ ਸੀ ਜਦੋਂ ਮੈਂ ਇਹਨੂੰ ਰਗਿੰਦਰ ਨੂੰ ਕਿਹਾ ਇਹ ਨਾ ਤਾਂ ਆਪਣੀ ਗਲਤੀ ਮੰਨਣ ਨੂੰ ਤਿਆਰ ਹੋਇਆ ਉਲਟਾ ਮੇਰੇ ਨਾਲ ਵੀ ਇਹਨੇ ਬਦਸੂਖੀ ਕੀਤੀ ਉੱਥੇ ਅੱਗੋਂ ਤਕਰੀਬਨ ਮੇਰਾ ਹੱਥ ਫੜਨ ਦੀ ਕੋਸ਼ਿਸ਼ ਕੀਤੀ ਐ ਫੇਰ ਇਹਦੇ ਕਿਤੇ 1-2 ਵਜਿਆਂ ਨੇ ਉਦੋਂ ਅਗਲੀ ਗੱਲ ਜਿਹੜੀ ਤੁਸੀਂ ਕਰਦੇ ਹੋ ਉਹਦੀ ਉਹ ਕਹਿੰਦੇ ਆ ਜੀ ਉਹਦੇ ਅੱਖ ਤੇ ਸੱਟ ਲੱਗੀ ਆ ਗੱਲ ਮੈਂ ਵੀ ਮੈਂ ਵੀ ਕਹਿ ਸਕਦਾ ਕਿ ਮੈਂ ਉਹਦੇ ਨਹੀਂ ਇੱਕ ਉਹਦੀ ਲਾਈ ਮੈਂ ਇੱਕ ਦੋ ਦੇ ਹਲਕੇ ਰਕੇ ਲਾਏ ਆ ਜੀ ਜਿਹੜੀ ਗੱਲ ਇਹ ਕਰਦੇ ਆ ਨਾ ਕਿ ਉਹਦੇ ਲਾਸਾਂ ਆ ਉਹਦੇ ਅੱਖ ਤੇ ਸੱਟ ਲੱਗੀ ਆ ਉਹ ਪੇਪਰ ਤੋਂ ਬਾਅਦ ਜਦੋਂ ਉੱਥੇ ਪੇਪਰ ਪਾਰੋ ਵਾਲ ਖਤਮ ਹੋਇਆ ਪੇਪਰ ਤੋਂ ਜਦੋਂ ਨਿਕਲੇ ਆ ਉਦੋਂ ਬਿਕਰਮਜੀਤ ਸਿੰਘ ਜਿਹੜਾ ਸਾਡੇ ਹਲਕੇ ਚਾਰਜਬਲ ਵੀਰ ਸਿੰਘ ਬਨੂ ਦਾ ਬੇਟਾ ਆ ਉਹ ਉਹਦੇ ਨਾਲ ਕੋਈ 10 12 ਸਾਥੀ ਇਹ ਲੜਕਾ ਜਿਹੜਾ ਰਜਿੰਦਰ ਸਿੰਘ ਹੈ ਇਹਦੇ ਨਾਲ ਕੋ ਪੰਜ ਛੇ ਸੱਤ ਹੀ ਇਹਨਾਂ ਦਾ ਉੱਥੇ ਝਗੜਾ ਹੋਇਆ ਉਹਨਾਂ ਵਿੱਚੋਂ ਇਸ ਪੱਖ ਦੇ ਰਜਿੰਦਰ ਸਿੰਘ ਪੱਖ ਦੇ ਦੋ ਜਣਿਆਂ ਦੀਆਂ ਪੱਗ ਲੱਥੀਆਂ ਸੁਣਨ ਚ ਇਹ ਵੀ ਆਇਆ ਕਿ ਸ਼ਾਇਦ ਬਿਕਰਮਦੀ ਵੀ ਲੱਥੀ ਆ ਉੱਥੇ ਇਹਨਾਂ ਦੀ ਉਹਨਾਂ ਨੇ ਬਹੁਤ ਜ਼ਿਆਦਾ ਕੋਈ ਉਹ ਜ਼ਿਆਦਾ ਸੀ ਡਬਲ ਸੀ ਇਹਨਾਂ ਨਾਲੋਂ ਇਹਨਾਂ ਦੀ ਕਾਫੀ ਖੇਚਤ ਹੋਈ ਆ ਉੱਥੇ ਉਹਨਾਂ ਦੇ ਕੱਪੜੇ ਕੁਪੜੇ ਤੋਂ ਵੀ ਪਤਾ ਲੱਗਦਾ ਸੀ ਉੱਥੇ ਬੱਚਿਆਂ ਦੇ ਨੇ ਮੈਨੂੰ ਆਣ ਕੇ ਜੋ ਦੱਸਿਆ ਮੇਰੇ ਕੋਲ ਉਹ ਰਿਕਾਰਡਿੰਗ ਵੀ ਹੈ ਜਿਹੜਾ ਬੱਚਾ ਖੁਦ ਇਸ ਧੜੇ ਦਾ ਸੀ ਉਹਨੇ ਦੱਸਿਆ ਕਿ ਉੱਥੇ ਉਹਦੇ ਕਿਤੇ ਜਾਂ ਕੜਾ ਜਾਂ ਕੁਝ ਹੋਰ ਲੜਾਈ ਵਿੱਚ ਵਜਿਆ ਜਾਂ ਹੋਰ ਵੀ ਉਹਨੂੰ ਪਜੀਆਂ ਤੇ ਉਹ ਹੁਣ ਬੱਚਾ ਘਰ ਜਾ ਕੇ ਜੇ ਝੂਠ ਬੋਲਦੇ ਤਾਂ ਮੈਂ ਉਹਦੇ ਲਈ ਜ਼ਿੰਮੇਵਾਰ ਨਹੀਂ ਪਰ ਮੇਰੇ ਕੋਲ ਐਵੀਡੈਂਸ ਹੈ ਪਾਰੋਵਲ ਪਿੰਡ ਜਿਹੜਾ ਆ ਉਹਦੇ ਵਿੱਚ ਜਿਹੜੇ ਸਬੂਤ ਬੈਠੇ ਨੇ ਮੇਰੇ ਜਿਹੜੇ ਬੱਚੇ ਆਪਣੇ ਸਟੂਡੈਂਟ ਹੈ ਜਿਹੜੇ ਇਸ ਗੱਲ ਦੀ ਗਵਾਹੀ ਦੇ ਰਹੇ ਨੇ ਕਿ ਉੱਥੇ ਝਗੜਾ ਹੋਇਆ ਤੇ ਝਗੜੇ ਤੇ ਉਹਨੂੰ ਸੱਟਾਂ ਲੱਗੀਆਂ